DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR. NAWANSHAHR ਦੀ ਗੱਲ ਕੀਤੀ ਜਾਵੇ, NAWANSHAHR ਬਲਾਕ ਦੇ ਵਿੱਚ ਪੈਂਦਾ ਹੋਇਆ ਪਿੰਡ JABBOWAL। ਪਿੰਡ JABBOWAL ਦੀਆਂ ਜੇ ਗੱਲਾਂ ਵਿਕਾਸ ਦੀਆਂ ਕੀਤੀਆਂ ਜਾਣ, ਪਹਿਲੇ ਦਿਨ ਤੋਂ ਹੀ ਪੰਜਾਂ ਸਾਲਾਂ ਦੇ ਵਿੱਚ ਹੀ ਪੂਰਾ ਵਿਕਾਸ ਧੜੱਲੇਦਾਰ ਪਿੰਡ ਦੀ ਪੰਚਾਇਤ ਅਤੇ ਐਨ ਆਰ ਆਈ ਵੀਰਾਂ ਤੇ ਨਗਰ ਨਿਵਾਸੀਆਂ ਨੇ ਸਾਂਝੇ ਤੌਰ ਤੇ ਕਰਕੇ ਦਿਖਾਇਆ। ਹਰ ਵਿਅਕਤੀ ਦਾ ਬਹੁਤ ਵੱਡਾ ਰੋਲ ਅਦਾ ਕੀਤਾ। ਵਿਕਾਸ ਦੀਆਂ ਗੱਲਾਂ ਕੀਤੀਆਂ ਜਾਣ, ਹਰ ਵਿਅਕਤੀ ਨੇ ਆਪਣਾ ਅਹਿਮ ਰੋਲ ਅਦਾ ਕੀਤਾ। ਇੱਥੇ ਅੱਜ ਜੇ ਗੱਲ ਕੀਤੀ ਜਾਵੇ ਪਾਰਕਾਂ ਦੀ, ਬਾਬਾ ਮੋਤੀ ਰਾਮ ਮਹਿਰਾ ਪਾਰਕ JABBOWAL ਦੇ ਵਿੱਚ ਬਹੁਤ ਹੀ ਅੱਜ ਸ਼ਾਨਦਾਰ ਜਿਹੜੀ ਹੈਗੀ ਹੈ ਇੱਥੇ ਉਦਘਾਟਨ ਦੀ ਗੱਲ ਕਰੀਏ, ਉਹਦੇ ਨਾਲ ਜਿਹੜੀ ਹੈਗੀ ਆ ਅੱਜ ਕੁੰਡ ਚਕਾਈ ਇੱਥੇ ਕੀਤੀ ਜਾਵੇਗੀ। ਬਕਾਇਦਾ ਸਰਪੰਚ ਸਾਹਿਬਾਨ ਦੇ ਵੱਲੋਂ, ਪੂਰੀ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀਆਂ ਦੇ ਵੱਲੋਂ ਅੱਜ ਵੱਡਾ ਜਿਹੜਾ ਪ੍ਰੋਗਰਾਮ ਹੈਗਾ ਆ ਪਿੰਡ JABBOWAL ਦੇ ਵਿੱਚ ਉਲੀਕਿਆ ਜਾ ਰਿਹਾ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR, NAWANSHAHR ਬਲਾਕ ਦੇ ਵਿੱਚ ਪੈਂਦਾ ਪਿੰਡ JABBOWAL। ਪਿੰਡ JABBOWAL ਦੀ ਪੰਚਾਇਤ ਨੇ ਬਾਖੂਬੀ ਤਰੀਕੇ ਦੇ ਨਾਲ ਵਿਕਾਸ ਕਰਕੇ ਦਿਖਾਇਆ। ਵਿਕਾਸ ਦੀਆਂ ਜੇ ਗੱਲਾਂ ਕੀਤੀਆਂ ਜਾਣ, ਉਹ ਸਮਾਂ, ਉਹ ਦੌਰ, ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਦੁੱਧ ਪਿਲਾਉਣ ਦੇ ਵਿੱਚ ਸਭ ਤੋਂ ਵਿਸ਼ੇਸ਼ ਨਾਮ ਬਾਬਾ ਮੋਤੀ ਮਹਿਰਾ ਜੀ ਦਾ ਆਂਦਾ। ਮੋਤੀ ਮਹਿਰਾ ਜੀ ਦੇ ਨਾਮ ਦੇ ਉੱਪਰ ਸੁੰਦਰ ਪਾਰਕ ਪਿੰਡ JABBOWAL ਨੇ ਬਣਾ ਕੇ ਦਿਖਾਈ। ਉਹਦਾ ਰਸਮੀ ਜਿਹੜਾ ਉਦਘਾਟਨ ਹੈ ਪਿੰਡ JABBOWAL ਦੇ ਵਿੱਚ ਕੀਤਾ ਜਾ ਰਿਹਾ। ਬਾਖੂਬੀ ਤਰੀਕੇ ਦੇ ਨਾਲ ਪਿੰਡ JABBOWAL ਦੇ ਵਿੱਚ ਜਿਹੜਾ ਹੈਗਾ ਆ ਇੱਕ ਰਸਮੀ ਉਦਘਾਟਨ ਗ੍ਰਾਮ ਪੰਚਾਇਤ JABBOWAL ਦੇ ਵੱਲੋਂ ਕੀਤਾ ਜਾ ਰਿਹਾ।
ਭਾਜੀ ਹੋ ਜਾ ਨਾਲ ਹੋ ਜਾ ਭਾਜੀ ਤੁਸੀਂ ਇੱਧਰ ਦੇਖੋ ਜੀ।
ਜਿਹੜੀਆਂ ਉਹ ਨਵੀਆਂ ਆ, ਓਪਨ ਜਿਮ ਨਵਾਂ ਆ, ਜਿਹੜੀ ਪਿੰਡ 'ਚ ਪਾਰਕ ਬਣਾਉਂਦਾ, ਪਰ ਨਾ ਪੰਚਾਇਤ ਦੇ ਸਹਿਯੋਗ ਤੋਂ ਬਿਨਾਂ, ਨਗਰ ਦੇ ਸਹਿਯੋਗ ਤੋਂ ਬਿਨਾਂ ਇਹ ਬਣਨਾ ਨਹੀਂ ਸੀ। ਇੱਕ ਬੰਦਾ ਨਹੀਂ ਕਰ ਸਕਦਾ। ਸੋ ਅਸੀਂ ਨਗਰ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਸਾਨੂੰ ਇਹਨੇ ਇੰਨਾ ਮਾਣ ਦਿੱਤਾ ਤੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਇਸ ਨੂੰ ਲਾਇਆ। ਔਰ ਅੱਜ ਮੈਂ ਇਹ ਗੱਲ ਕਹਿੰਦਾ ਵੀ ਆਪਣੇ ਜ਼ਿਲ੍ਹੇ 'ਚ ਬਾਬਾ ਮੋਤੀ ਰਾਮ ਮਹਿਰੇ ਦੇ ਨਾਂ 'ਤੇ ਜਾਂ ਬਾਬਾ ਛੋਟੇ ਸਾਹਿਬਜ਼ਾਦੇ ਦੇ ਨਾਂ 'ਤੇ ਹਜੇ ਤੱਕ ਪਾਰਕ ਹੈ ਨਹੀਂ। ਔਰ ਦੂਸਰੀ ਗੱਲ ਹੈ ਜਿਹੜੀ ਆ ਪੰਜਾਬੀ ਪੜ੍ਹੋ ਪੰਜਾਬੀ ਲਿਖੋ, ਇਹ ਤਕਰੀਬਨ ਆਪਣੇ ਚੌਂ ਜ਼ਿਲ੍ਹਿਆਂ 'ਚ ਦੁਆਬੇ 'ਚ ਹੈ ਨਹੀਂ। ਆਪਾਂ ਵੱਧ ਤੋਂ ਵੱਧ ਪੰਜਾਬੀ ਨਾਲ ਜੋੜੀਏ, ਆਪਣੇ ਵਿਰਸੇ ਨਾਲ ਜੋੜੀਏ। ਸੋ ਮੇਰੀ ਬੇਨਤੀ ਵੀ ਆ ਵੀ ਆਪਾਂ ਜ਼ਰੂਰ ਘਰ ਵਿੱਚ ਬੱਚਿਆਂ ਨੂੰ ਪੰਜਾਬੀ ਪੜ੍ਹਾਇਆ ਕਰੀਏ, ਪੰਜਾਬੀ ਬੋਲਿਆ ਕਰੀਏ ਤਾਂ ਕਿ ਆਪਣੇ ਵਿਰਸੇ ਨਾਲ ਜੁੜਨ, ਆਪਣੇ ਇਤਿਹਾਸ ਨਾਲ ਜੁੜਨ। ਤੁਸੀਂ ਕਦੇ ਵੀ ਕਰਜ਼ਾ ਨਹੀਂ ਮੋੜ ਸਕਦੇ ਜਿੰਨਾ ਤੁਸੀਂ ਸਾਡਾ ਸਹਿ ਸਾਥ ਦਿੱਤਾ, ਸਾਡੇ 'ਤੇ ਵਿਸ਼ਵਾਸ ਕੀਤਾ ਤੇ ਵੱਧ ਤੋਂ ਵੱਧ ਉਹਨਾਂ ਨੂੰ ਦੂਰ ਕਰ ਸਕੀਏ ਨਗਰ ਦਾ ਸਹਿਯੋਗ ਨਾਲ। ਅੱਗੇ ਵੀ ਜਿੱਦਾਂ ਤੁਸੀਂ ਸਾਨੂੰ ਸਹਿਯੋਗ ਕਰੋਗੇ, ਜੋ ਵੀ ਹੁਕਮ ਲਾਓਗੇ, ਜਿੰਨਾ ਕੁ ਵੀ ਸਾਡੇ ਕੋਲ ਸਮਾਂ, ਅਸੀਂ ਉਹਦਾ ਜ਼ਰੂਰ ਪੂਰਾ ਕਰਨ ਕਰਾਂਗੇ। ਔਰ ਮੈਂ ਖਾਸ ਕਰਕੇ ਵਾਰ-ਵਾਰ ਆਪਣੀ ਪੰਚਾਇਤ ਦਾ ਧੰਨਵਾਦ ਤਾਂ ਕਰਦਾ ਕਿਉਂਕਿ ਉਹਨਾਂ ਤੋਂ ਬਿਨਾਂ ਵੀ ਅਸੀਂ ਕੁਛ ਨਹੀਂ। ਬਹੁਮਤ ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਰਾਜਾ ਬਹੁਮਤ ਚਾਹੀਦਾ।
ਪਹਿਲਾਂ ਤਾਂ ਮੈਂ ਸਾਰੇ ਹੀ ਜਿੰਨੇ ਵੀ ਇੱਥੇ ਬਿਰਾਜਮਾਨ ਆ ਸੀਨੀਅਰ ਬੰਦੇ, ਮੇਰੇ ਤੋਂ ਮੇਰੀ ਉਮਰ ਤੋਂ ਵੀ ਬੜੇ ਮੇਰੇ ਬੜੇ ਭਾਈ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ। ਮੈਂ ਦੋ ਲਫ਼ਜ਼ ਸਿਰਫ ਰਿਸ਼ਪਾਲ ਤੇ ਬੀਬਾ ਜਸਵਿੰਦਰ ਕੌਰ ਬਾਰੇ ਬੋਲਣੇ ਆ। ਇਹਨਾਂ ਨੇ ਵੀਹ ਸੌ ਉੱਨੀ ਵਿੱਚ ਸੋਲਾਂ ਜਨਵਰੀ ਨੂੰ ਕਮਾਂਡ ਸਾਂਭੀ ਆ। ਪੰਚਾਇਤਾਂ ਦੇਖੋ, ਸਾਡਾ ਸਮਾਜ ਆ ਪੰਜਾਬ ਦਾ, ਬਹੁਤ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਅਨੁਸਾਰ ਚੱਲਣਾ ਪੈਂਦਾ। ਵਧੀਆ ਕੰਮ ਕੀਤੇ ਸਾਰਿਆਂ ਨੇ, ਕੋਈ ਮਾੜਾ ਨਹੀਂ ਕੀਤਾ। ਜਿੱਦਾਂ ਜਿੱਦਾਂ ਮੌਕਾ ਆਇਆ ਉੱਦਾਂ ਉੱਦਾਂ ਉਹਨੇ ਆਪਣੇ ਸਾਰਾ ਵਕਤ ਲੰਘਾਇਆ। ਪਹਿਲੇ ਟਾਈਮਾਂ 'ਚ ਤਾਂ ਗ੍ਰਾਂਟਾਂ ਆਉਂਦੀਆਂ ਨਹੀਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਚਲੋ ਕੁਛ ਇਹਨਾਂ ਨੇ ਆਪਣੀ ਬਹੁਤ ਸੂਝ-ਬੂਝ ਨਾਲ ਗ੍ਰਾਂਟਾਂ ਦੀ ਵੀ ਪ੍ਰਾਪਤ ਕੀਤੀ। ਜਿੰਨਾ ਨੇ ਪਿੰਡ ਵਿੱਚ ਕੰਮ ਕੀਤਾ, ਇਹ ਇੱਕ ਵਧਾਈ ਦੇ ਪਾਤਰ ਆ ਕਿ ਮੈਂ ਅੱਜ ਤੱਕ ਜ਼ਿੰਦਗੀ 'ਚ ਕੋਈ ਬੰਦਾ ਦੇਖਿਆ ਨਹੀਂ ਆਪਣਾ ਕੰਮ ਛੱਡ ਕੇ ਰਾਤ ਨੂੰ ਪੂਰੀ ਰਾਤ ਆਪਣਾ ਵਰਕ ਕਰਦਾ, ਕੰਮ ਕਰਦਾ, ਉਸ ਤੋਂ ਬਾਅਦ ਪਿੰਡ ਵਿੱਚ ਕੰਮ ਕਰਦਾ। ਫਿਰ ਇਹ ਸਰਚ ਕਰਦਾ ਕਿ ਮੈਂ ਪਿੰਡ ਵਾਸਤੇ ਕਿੱਥੋਂ ਪੈਸਾ ਲੈ ਲਵਾਂ, ਕੀ ਕਰਦਾ। ਅਤੇ ਦੋਏ ਤੀਵੀਂ ਆਦਮੀ ਪਿੰਡ ਨਾਲ ਪਿੰਡ ਦੇ ਕੰਮ ਵਾਸਤੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਬਹੁਤ ਸਿਆਣੇ ਪਰਿਵਾਰ ਆ। ਇਹਨਾਂ ਦੇ ਫਾਦਰ ਸਾਹਿਬ ਵੀ ਜੋ ਵੀ ਸਪੋਰਟਸ ਨਾਲ ਵੀ ਟੱਚ ਸੀਗੇ।
ਰਿਸ਼ਪਾਲ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਇਹਨ ਸਾਰੇ ਹੀ ਵਿੰਗ ਟੱਚ ਕੀਤੇ ਆ। ਜੇ ਸਪੋਰਟਸ ਵਿੱਚ ਲਈਏ ਤਾਂ ਸਪੋਰਟਸ ਨੂੰ ਵੀ ਇਹਨ ਕਾਫੀ ਮਦਦ ਕੀਤੀ ਆ ਹਰ ਪੱਖ ਤੋਂ। ਮੁੰਡਿਆਂ ਨੂੰ ਬਾਹਰ ਜਾਣ ਲਈ ਖੇਡਣ ਵਾਸਤੇ ਗੱਡੀ ਦਾ ਪ੍ਰਬੰਧ ਕਰਕੇ ਦੇਣਾ, ਉਹਨਾਂ ਦੀ ਕਿੱਟਾਂ ਦਾ ਪ੍ਰਬੰਧ ਕਰਕੇ ਦੇਣਾ, ਜਿੰਨਾ ਵੀ ਕਰ ਸਕਿਆ ਇਹਨ, ਜੋ ਵੀ ਇਹਨੂੰ ਇਹਦੇ ਐਨ ਆਰ I ਮਦਦ ਕਰਦੇ ਰਹੇ, ਜੋ ਇਹਨਾਂ ਆਪਣੀ ਅਕਲ ਤੋਂ ਪੈਸਾ ਕਲੈਕਟ ਕੀਤਾ, ਕੋਈ ਉਲਾਂਭੇ ਵਾਲੀ ਗੱਲ ਨਹੀਂ। ਉਸ ਤੋਂ ਬਾਅਦ ਧਾਰਮਿਕ ਸੋਚ ਵਾਲਾ ਸੁਚਾਰੂ ਢੰਗ ਢੰਗ ਨਾਲ ਇਹਨਾਂ ਨੇ ਇਹ ਕਾਰਜ ਕੀਤਾ। ਬਾਕੀ ਸਾਡੇ ਪੰਜਾਬ ਦੇ ਇਲਾਕੇ ਦੇ JABBOWAL ਦਾ ਮਾਣ ਸ਼ਹੀਦ ਕਰਮ ਸਿੰਘ ਦਾ ਵਾਕਿਆ ਹੀ ਸਾਡੇ ਦਿਮਾਗ ਚੋਂ ਨਿਕਲ ਚੁੱਕਾ ਸੀ ਕਿ JABBOWAL ਦਾ ਕੋਈ ਸ਼ਹੀਦ ਹੋਇਆ। ਜੋ ਇਹਨਾਂ ਨੇ ਇਹ ਕਰਮ ਕੀਤਾ, ਇਹ ਵੀ ਇੱਕ ਇਤਿਹਾਸਕ ਯੋਗ ਹੋਇਆ। ਤੇ ਮੈਂ ਦੁਬਾਰਾ ਫੇਰ ਸਾਰੇ ਨਗਰ ਵਾਲਿਆਂ ਨੂੰ ਬੇਨਤੀ ਕਰੂੰਗਾ, ਇਹ 'ਚ ਪੋਲੀਟੀਕਲ ਗੱਲ ਕੋਈ ਨਹੀਂ। ਜੇਕਰ ਅੱਗੇ ਕੋਈ ਤੁਸੀਂ ਬੰਦਾ ਚੁਣਨਾ ਆ ਤੇ ਸੋਚੋ ਕਿ ਕੌਣ ਸਾਡੇ ਪਿੰਡ ਵਾਸਤੇ ਕੋਈ ਕੰਮ ਵਧੀਆ ਕਰ ਸਕਦਾ। ਪਾਰਟੀਆਂ ਬਣਾਉਣੀਆਂ ਮੈਨੂੰ ਵੀ ਆਉਂਦੀਆਂ, ਗਲਤ ਕੰਮ ਕਰਨੇ ਮੈਨੂੰ ਵੀ ਆਉਂਦੇ ਆ, ਪਰ ਸੋਚੋ ਕਿ ਅਸੀਂ ਪੰਜ ਸਾਲ ਲਈ ਜਿਹੜੀ ਵੋਟ ਪਾ ਰਹੇ ਹਾਂ, ਇਹ ਕਿੱਥੇ ਜਾਣੀ ਆ? ਜਿਹੜੀ ਸਾਡੀ ਅਸੀਂ ਪੰਜ ਸਾਲ ਦਾ ਆਪਣਾ ਹੱਕ ਦੇਣਾ, ਇਹ ਕਿੱਥੇ ਚਲ ਜਾਣਾ? ਕਿਉਂਕਿ ਅਸੀਂ ਤਾਂ ਅੰਗੂਠਾ ਲਾ ਕੇ, ਮੋਹਰ ਲਾ ਕੇ ਪੰਜ ਸਾਲ ਲਈ ਛੱਡ ਦਿੱਤਾ ਸਭ ਕੁਛ। ਜੇ ਕਿਸੇ ਨੇਕ ਬੰਦੇ ਕੋਲ ਛੱਡਿਆ ਹੋਊਗਾ, ਉਹ ਤੁਹਾਡੀ ਪੰਜ ਸਾਲ ਖਬਰ ਲਊਗਾ, ਨਹੀਂ ਤਾਂ ਭਾਈ ਲਿਜਾ ਕੇ ਥਾਣੇ ਫਸਾ ਦੂਗਾ, ਅੱਧੇ ਥਾਣੇਦਾਰ ਤੋਂ ਲਊਗਾ, ਅੱਧੇ ਤੁਹਾਤੋਂ ਲਊਗਾ। ਠੀਕ ਠਾਕ ਹੀ ਆ ਜੋ ਤੁਸੀਂ ਪੰਜਾਬ ਦੇ ਕੰਮ ਚੱਲਦੇ ਆ। ਤੇ ਮੇਰੀ ਤਾਂ ਇਹੀ ਬੇਨਤੀ ਆ। ਬਾਕੀ ਮੈਂ ਫੇਰ ਵਾਹਿਗੁਰੂ ਮੂਹਰੇ ਅਰਦਾਸ ਕਰਦਾ ਕਿ ਪ੍ਰਮਾਤਮਾ ਇੱਦਾਂ ਦੇ ਨੌਜਵਾਨ ਜਿੰਨੇ ਵੀ ਪਿੰਡ ਦੇ ਮੂਹਰੇ ਆਉਣ ਤੇ ਚੰਗੇ ਕੰਮ ਕਰਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਚਾਹ ਦਾ ਲੰਗਰ ਤਿਆਰ ਆ, ਸਾਰਿਆਂ ਨੇ ਚਾਹ ਦਾ ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਗੀ ਹੈ। ਗ੍ਰਾਮ ਪੰਚਾਇਤ ਨੇ ਪਹਿਲੇ ਦਿਨ ਤੋਂ ਵੱਡੇ ਉਪਰਾਲਿਆਂ ਦੇ ਸਦਕਾ ਪਿੰਡ JABBOWAL ਦੇ ਵਿੱਚ ਵਾਹ ਖੂਬੀ ਤਰੀਕੇ ਦੇ ਨਾਲ ਵਿਕਾਸ ਕਰਕੇ ਦਿਖਾਇਆ। DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵੈਬ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਣ ਦੇ ਵਾਸਤੇ ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।